ਲੈ, ਆ ਜਾਂਦਾ। ਜਾਂਦਾ ਵੀ ਜਾਂਦਾ, ਸ਼ੂਟਾਂ ਖਿੱਚਦਾ। ਇਹ ਐਤਕੀਂ ਵਧੀਆ ਬਣ ਗਈ।
ਅਰੇ। ਮਿੰਟ ਤਾਂ ਹੋਏ ਨੇ ਨਾ। ਛੋਟਾ ਹੈ।
ਆਹ ਵੱਡਾ ਬਈ, ਆਹ ਵੱਡਾ।
ਏਅਰ ਇੰਡੀਆ ਹੈ ਨਾ ਇਹ?
ਆ ਚੜ੍ਹ ਗਿਆ ਜਹਾਜ਼ ਓਏ, ਆ ਜਾਂਦਾ। ਆ ਜਾਂਦਾ ਵੀ, ਆ ਜਾਂਦਾ, ਆ ਜਾਂਦਾ, ਆ ਜਾਂਦਾ।
ਇਹ ਤਾਂ ਹਰ ਮੱਖਣ, ਆਹ ਦੇਖ, ਆਹ ਟ੍ਰੇਨ ਜੀ ਆ।
ਅੱਛਾ, ਇਹ ਤਾਂ ਸਮਾਨ ਹੈਗਾ ਕਿ ਲੱਗੇ।
ਹਰ ਮਿੰਟ।
ਆ ਜਾਂਦਾ।
ਇੱਥੇ ਕਰਾਚੀ ਵੀ ਥੋੜੀ ਤਾਂ।
ਆ ਜਾਂਦਾ ਵੀ, ਆ ਜਾਂਦਾ। ਆ ਜਾਂਦਾ, ਰੇਸ਼ਮ ਜਹਾਜ਼ ਤੇ ਚੜ੍ਹਿਆ। ਆ ਜਾਂਦਾ Canada ਵਾਲਾ ਜਹਾਜ਼ ਬਈ, ਇਹ ਰੇਸ਼ਮ ਚੜ੍ਹ ਗਿਆ ਜਹਾਜ਼ ਤੇ। ਉਹ ਜਾਈ ਜਾਂਦਾ, ਹੋ ਗਿਆ ਰੇਸ਼ਮ ਪਾਲ। ਓਕੇ ਸੀ, ਓਕੇ ਸੀ ਜਮਾਂ। ਆ ਜਾਂਦਾ, ਆ ਜਾਂਦਾ, ਆ ਜਾਂਦਾ ਬਈ, ਇਹ ਆ ਗਿਆ ਜਹਾਜ਼, ਆ ਗਿਆ। ਆ ਗਿਆ ਵੀ ਰੇਸ਼ਮ ਦਾ ਜਹਾਜ਼, Canada ਉਤਰ ਗਿਆ। ਤੇ ਆਹ ਬੱਸ ਤੇ ਛੱਡ ਕੇ ਆਉਂਦੇ ਆ।
ਆਜੋ ਜੀ, ਆਜੋ।
ਹੋ ਗਿਆ ਕੰਮ।